ਰੰਗੜ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੂੰ ਨਫ਼ਰਤ ਕਰਦੇ ਸੀ, ਜਿਹੜੇ ਸਿੱਖਾਂ ਨੂੰ ਬਿਲਕੁਲ ਪਸੰਦ ਨਹੀਂ ਕਰਦੇ ਸੀ। ਜਦੋਂ ਸਿੱਖ ਸੰਗਤ ਦੂਰੋਂ ਦੂਰੋਂ ਅਨੰਦਪੁਰ ਨਗਰ ਆਉਂਦੀ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਲਈ, ਤਾਂ ਸੰਗਤਾਂ ਨੂੰ ਇਹਨਾਂ ਰੰਗੜਾਂ ਦੇ ਪਿੰਡਾਂ ਦੇ ਵਿੱਚੋਂ ਦੀ ਗੁਜ਼ਰ ਕੇ ਹੀ ਅਨੰਦਪੁਰ ਨਗਰ ਆਉਣਾ ਪੈਂਦਾ ਸੀ। ਤਾਂ ਇਹ ਰੰਗੜ ਉਹ ਸੰਗਤ ਨੂੰ ਬੜਾ ਤੰਗ ਪਰੇਸ਼ਾਨ ਕਰਦੇ ਸੀ। ਕਈ ਵਾਰ ਉਹਨਾਂ ਨੂੰ ਲੁੱਟ ਵੀ ਲੈਂਦੇ ਸੀ, ਉਹਨਾਂ ਤੋਂ ਸਮਾਨ ਵੀ ਖੋਹ ਲੈਂਦੇ ਸੀ। ਸਮਾਂ ਅੱਗੇ ਵਧਦਾ ਹੈ, ਖਾਲਸਾ ਪ੍ਰਗਟ ਹੁੰਦਾ ਹੈ ਤੇ ਸਿੱਖ ਸ਼ਸਤਰਧਾਰੀ ਹੋ ਜਾਂਦੇ ਨੇ। ਇੱਕ ਵਾਰ ਸਿੱਖਾਂ ਤੇ ਰੰਗੜਾਂ ਦੀ ਝੜਪ ਹੁੰਦੀ ਹੈ। ਸਿੱਖ ਰੰਗੜਾਂ ਨੂੰ ਹਰਾ ਕੇ ਕੈਦ ਕਰ ਲਿਆਉਂਦੇ ਨੇ ਅਨੰਦਪੁਰ ਨਗਰ। ਉਹ ਜਿਹੜੇ ਕੈਦੀ ਰੰਗੜ ਹੁੰਦੇ ਨੇ, ਉਹਨਾਂ ਚੋਂ ਇੱਕ ਨੇ ਮੂੰਹ ਢਕਿਆ ਹੁੰਦਾ ਹੈ। ਜਦੋਂ ਉਹਨੂੰ ਮੂੰਹ ਤੋਂ ਕੱਪੜਾ ਹਟਾਉਣ ਲਈ ਕਿਹਾ ਜਾਂਦਾ ਹੈ ਤਾਂ ਉਹ ਔਰਤ ਨਿਕਲਦੀ ਆ। ਇਹ ਗੱਲ ਫਿਰ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸੀ ਜਾਂਦੀ ਆ। ਗੁਰੂ ਗੋਬਿੰਦ ਸਿੰਘ ਜੀ ਜਦੋਂ ਆਉਂਦੇ ਨੇ, ਸਭ ਤੋਂ ਪਹਿਲਾ ਸਵਾਲ ਉਹਨਾਂ ਦਾ ਆਪਣੇ ਸਿੱਖਾਂ ਨੂੰ ਪਤਾ ਕੀ ਸੀ? ਕਿ ਇਸ ਬੱਚੀ ਦੀ ਇੱਜ਼ਤ ਨੂੰ ਕਿਸੇ ਸਿੱਖ ਨੇ ਹੱਥ ਤਾਂ ਨਹੀਂ ਪਾਇਆ, ਇਸ ਬੱਚੀ ਨੂੰ ਹੱਥ ਤਾਂ ਨਹੀਂ ਲਾਇਆ ਕਿਸੇ ਨੇ? ਤਾਂ ਸਿੱਖ ਜਵਾਬ ਦਿੰਦੇ ਨੇ ਕਿ ਗੁਰੂ ਸਾਹਿਬ, ਸਾਨੂੰ ਤਾਂ ਇੱਥੇ ਆ ਕੇ ਹੀ ਪਤਾ ਚੱਲਦਾ ਹੈ ਕਿ ਇਹ ਔਰਤ ਹੈ, ਸਾਨੂੰ ਨਹੀਂ ਪਤਾ ਸੀਗਾ। ਤੇ ਇੱਥੇ ਗੁਰੂ ਸਾਹਿਬ ਹੁਕਮ ਕਰਦੇ ਨੇ ਆਪਣੇ ਸਿੱਖਾਂ ਨੂੰ ਕਿ ਇਸ ਬੱਚੀ ਨੂੰ, ਇਸ ਔਰਤ ਨੂੰ ਇੱਜ਼ਤ ਨਾਲ ਉਸਦੇ ਘਰ ਛੱਡ ਕੇ ਆਓ। ਉਸ ਤੋਂ ਬਾਅਦ ਸਿੱਖਾਂ ਨੇ ਕਿੰਨੀਆਂ ਜੰਗਾਂ ਲੜੀਆਂ, ਪਰ ਸਿੱਖਾਂ ਨੇ ਕਦੇ ਹਾਰੇ ਹੋਏ ਦੁਸ਼ਮਣਾਂ ਦੀਆਂ ਔਰਤਾਂ ਦੀ ਇੱਜ਼ਤ ਨੂੰ ਹੱਥ ਨਹੀਂ ਪਾਇਆ ਹੈਗਾ, ਉਹਨਾਂ ਦੀਆਂ ਇੱਜ਼ਤਾਂ ਦੀ ਵੀ ਰਾਖੀ ਕੀਤੀ ਆ। ਪਰ ਅੱਜ ਜਦੋਂ ਅਸੀਂ ਮਾਹੌਲ ਦੇਖਦੇ ਹਾਂ ਤਾਂ ਮਨ ਬੜਾ ਦੁਖੀ ਹੁੰਦਾ ਹੈ। ਕਿਸੇ ਵੀ ਬੱਚੀ, ਕਿਸੇ ਵੀ ਕੁੜੀ ਦੀ ਕੋਈ ਇਤਰਾਜ਼ਯੋਗ ਵੀਡੀਓ ਲੀਕ ਹੁੰਦੀ ਆ ਤਾਂ ਸਾਡੇ ਲੋਕ ਕਮੈਂਟਾਂ 'ਚ ਆ ਆ ਕੇ ਲਿੰਕ ਮੰਗਦੇ ਨੇ ਕਿ ਇਹਦਾ ਲਿੰਕ ਕਿੱਥੇ ਆ। ਮੈਨੂੰ